ਮੂਣਕ ਦੇ ਨਾਲ ਲੱਗਦੇ ਮਕਰੌੜ ਸਾਹਿਬ ਵਿਖੇ ਜਿੱਥੇ ਦੋ ਹਜ਼ਾਰ ਤੇਈ ਦੀ ਗੱਲ ਕਰ ਲਈਏ ਤਾਂ ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆਉਂਦਾ ਸੀ ਅਤੇ ਪਾਣੀ ਨੇ ਹਾਹਾਕਾਰ ਮਚਾ ਦਿੱਤੀ ਗਈ ਸੀ। ਚਾਹੇ ਉਹ ਪੰਜਾਬ ਸਰਕਾਰ ਹੋਵੇ, ਸੰਗਰੂਰ ਪ੍ਰਸ਼ਾਸਨ ਹੋਵੇ, ਸਾਰਿਆਂ ਨੂੰ ਹੱਥਾਂ ਪੈਰਾਂ ਦੀਆਂ ਪੈ ਗਈਆਂ ਸੀ ਅਤੇ ਇਸ ਆਲੇ ਦੁਆਲੇ ਦੇ ਜੋ ਪਿੰਡ ਸੀ, ਜੋ ਲੋਕ ਸੀ, ਉਹ ਆਪਣੀਆਂ ਘਰਾਂ ਦੀਆਂ ਛੱਤਾਂ ਦੇ ਉੱਤੇ ਰਹਿਣ ਦੇ ਲਈ ਮਜਬੂਰ ਹੋ ਗਏ ਸੀ। ਅੱਜ ਫਿਰ ਦੱਸਿਆ ਜਾ ਰਿਹਾ ਕਿ ਪਿੱਛੇ ਪਹਾੜਾਂ ਜਿੱਥੇ ਜ਼ਿਆਦਾ ਮੀਂਹ ਪੈ ਰਹੇ ਨੇ, ਉੱਥੇ ਹੀ ਪਾਣੀ ਵੀ ਛੱਡਿਆ ਜਾ ਰਿਹਾ, ਜਿਸ ਨੂੰ ਲੈ ਕੇ ਸੰਗਰੂਰ ਪ੍ਰਸ਼ਾਸਨ ਦੇ ਵੱਲੋਂ ਨਰੇਗਾ ਕਰਮਚਾਰੀ ਮਿੱਟੀ ਦੇ ਥੈਲੇ ਭਰਨੇ ਸ਼ੁਰੂ ਕਰ ਦਿੱਤੇ ਗਏ ਨੇ। ਇੱਕ ਵਾਰ ਤਸਵੀਰ ਜ਼ਰੂਰ ਸਾਂਝੀ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਮਕਰੌੜ ਸਾਹਿਬ ਦੀਆਂ ਤਸਵੀਰਾਂ ਨੇ, ਜਿੱਥੇ ਜੋ ਨਰੇਗਾ ਕਰਮਚਾਰੀ ਦੇ ਉਹਨਾਂ ਦੇ ਵੱਲੋਂ ਜੋ ਪਲਾਸਟਿਕ ਦੇ ਥੈਲੇ ਨੇ ਉਹਨਾਂ ਦੇ ਵਿੱਚ ਮਿੱਟੀ ਪਾਈ ਜਾ ਰਹੀ ਆ ਅਤੇ ਜੇਕਰ ਕੁਝ ਅਜਿਹੀ ਘਟਨਾ ਵਾਪਰਦੀ ਹੈ ਤਾਂ ਬੰਨ੍ਹ ਦੇ ਲਈ ਇਹ ਵਰਤੇ ਜਾਣ। ਪਰ ਉੱਥੇ ਹੀ ਤੁਹਾਨੂੰ ਇੱਕ ਤਸਵੀਰ ਹੋਰ ਦਿਖਾਉਣਾ ਚਾਹੁੰਦੇ ਹਾਂ ਕਿ ਮਾਤਾ ਪਾਣੀ ਦਾ ਘੜਾ ਲੈ ਕੇ ਆਏ ਨੇ, ਪਰ ਜੋ ਨਰੇਗਾ ਕਰਮਚਾਰੀ ਨੇ ਉਹ ਕਹਿੰਦੇ ਨੇ ਕਿ ਸਾਡੇ ਲਈ ਪੀਣ ਦੇ ਲਈ ਇੱਥੇ ਪਾਣੀ ਵੀ ਨਹੀਂ ਅਤੇ ਸਿਰ ਦੇ ਉੱਤੇ ਗੱਲ ਕਰ ਲਈਏ ਤਾਂ ਸੂਰਜ ਦੇਵਤਾ ਤਪਦੇ ਹੋਏ ਦਿਖਾਈ ਦੇ ਰਹੇ ਨੇ। ਪਰ ਸਾਡੇ ਨਾਲ ਪਿੰਡ ਵਾਸੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਕੀ ਨਾਮ ਹੈ ਸਰ?
ਮੇਰਾ ਨਾਮ ਨਵਜੋਤ ਸਿੰਘ ਕੋਟ ਸਾਹਿਬ।
ਨਵਜੋਤ, ਜੇਕਰ ਗੱਲ ਕਰ ਲਈਏ ਤਾਂ ਬੜੇ ਨਰੇਗਾ ਮਜ਼ਦੂਰ ਲੱਗੇ ਨੇ ਅੱਜ ਥੈਲੇ ਭਰਨ ਦੇ ਲਈ।
ਇਹ ਜੀ ਸਭ ਨੂੰ ਹੁਣ ਪਤਾ ਲੱਗ ਗਿਆ ਪਿੱਛੇ ਬਾਰਿਸ਼ ਹੋ ਰਹੀ ਜ਼ਿਆਦਾ, ਘੱਗਰ 'ਚ ਪਾਣੀ ਆ ਚੁੱਕਿਆ ਜੀ ਤੇ ਸਾਰੇ ਪ੍ਰਸ਼ਾਸਨ ਦੀ ਹੁਣ ਇੱਥੇ ਡਿਊਟੀ ਲਾਤੀ, ਹੁਣ ਡੀਸੀ ਸਾਹਿਬ ਆ ਰਹੇ ਨੇ ਜੀ। ਤੇ ਇਹ ਤੁਸੀਂ ਦੇਖ ਰਹੇ ਹੋ ਨਰੇਗਾ ਵਾਲੇ ਤਾਂ ਵਿਚਾਰੇ ਹਫ਼ਤੇ ਪਹਿਲਾਂ ਦੇ ਲਾਏ ਹੋਏ ਆ ਜੀ, ਵੀ ਕੁਛ ਤਿਆਰੀ ਰੱਖੇ, ਕੁਛ ਪੰਚਾਇਤ ਵੱਲੋਂ ਵੀ ਇਹਨਾਂ ਨੂੰ ਤਿਆਰੀ ਕਰਾਈ ਜਾ ਰਹੀ ਹੈ ਜੀ। ਤੇ ਥੱਲੇ ਭਰਨ ਲੱਗਿਆ, ਇਹ ਵੀ ਥੱਲੇ ਵੀ ਕੀ ਕਰਨਗੇ ਜੀ ਇੱਥੇ ਜੀ। ਇੱਕ ਸਾਈਡ ਸਾਡੇ ਤਿੰਨ ਕਿੱਲਿਆਂ ਦਾ ਘੱਗਰ ਚੌੜਾ ਜੀ, ਖੁਦ ਆਪਣੇ ਮਕੋੜ ਸਾਹਿਬ ਤੋਂ ਲੈ ਕੇ ਜੀ ਜਾਖਲ ਤੱਕ ਜੀ, ਤੇ ਉਹ ਤੋਂ ਬਾਅਦ ਮਕੋੜ ਸਾਹਿਬ ਤੋਂ ਲੈ ਕੇ ਸੋਰੀ ਸੋਰੀ ਆਪਣੇ ਦੁਆਰ ਤੋਂ ਕਰ ਲਿਆ।
ਕੋਈ ਨਹੀਂ, ਕੋਈ ਨਹੀਂ।
ਤੇ ਇੱਕ ਸਾਈਡ ਤਾਂ ਜੀ ਤਿੰਨ ਕਿੱਲਿਆਂ ਦਾ ਚੌੜਾ ਜੀ ਮਕੋੜ ਸਾਹਿਬ ਤੋਂ ਲੈ ਕੇ ਆਪਣੇ ਖਨੌਰੀ ਤੱਕ ਜੀ, ਤੇ ਮਕੋੜ ਸਾਹਿਬ ਤੋਂ ਲੈ ਕੇ ਅੱਗੇ ਜਾਖਲ ਤੱਕ ਜੀ ਕਿੱਲੇ ਡੇਢ ਕਿੱਲੇ ਦਾ ਰਹਿ ਜਾਂਦਾ ਜੀ। ਤਾਂ ਕਰਕੇ ਜਿਹੜੀ ਸਾਨੂੰ ਮਾਰ ਪੈਂਦੀ ਹੈ ਜੀ, ਉਹ ਤਿੰਨ ਕਿੱਲਿਆਂ ਦਾ ਪਾਣੀ ਤੁਸੀਂ ਦੇਖ ਲਓ ਵੀ ਡੇਢ ਕਿੱਲੇ ਅੱਗੇ ਕਿਵੇਂ ਚੱਲੂਗਾ ਜੀ। ਤੇ ਬਸ ਹੋਰ ਤਾਂ ਕੋਈ ਪ੍ਰਬੰਧ ਨਹੀਂ ਹੈਗਾ ਹਾਲੇ ਸਰਕਾਰ ਵੱਲੋਂ। ਤੇ
ਨਵਜੋਤ, ਜੇਕਰ ਗੱਲ ਕਰ ਲਈਏ ਤਾਂ ਹੁਣ ਜਿਸ ਤਰ੍ਹਾਂ ਨਰੇਗਾ ਮਜ਼ਦੂਰ ਲੱਗੇ ਹੋਏ ਨੇ ਅਤੇ ਲਗਾਤਾਰ ਪਿੱਛੋਂ ਪਾਣੀ ਵੱਧਦਾ ਜਾ ਰਿਹਾ, ਮੀਂਹ ਵੀ ਪੈ ਰਹੇ ਨੇ, ਕਹਿੰਦੇ ਨੇ ਕਿ ਪਿੰਡ ਵਾਸੀਆਂ ਨੂੰ ਤਾਂ ਨੀਂਦ ਨਹੀਂ ਆਉਂਦੀ।
ਪਿੰਡ ਸਾਰਾ ਇੱਥੇ ਹੀ ਮਿਲੂਗਾ ਜੀ ਤੁਹਾਨੂੰ, ਜਿਸ ਜਦੋਂ ਇੱਥੇ ਪਾਣੀ ਘੱਗਰ ਫੁੱਲ ਭਰ ਗਈ ਸਾਰਾ ਪਿੰਡ ਇੱਥੇ ਹੀ ਮਿਲੂਗਾ ਜੀ। ਸਾਰਾ ਪਿੰਡ ਡਿਊਟੀ ਤੇ ਹੋਊਗਾ ਜੀ, ਅੱਧੇ ਪਿੰਡ ਦੇ ਇਧਰਲੀ ਸਾਈਡ ਹੋਣਗੇ, ਅੱਧੇ ਘੱਗਰ ਦੇ ਪਰਲੀ ਸਾਈਡ ਹੋਣਗੇ ਜੀ। ਜੇ ਫੁੱਟ ਦੀ ਵੀ ਖੱਡ ਪੈ ਜਾਏ ਤਾਂ ਉਹ ਵੀ ਨਹੀਂ ਕਾਬੂ ਹੁੰਦਾ ਜੀ।
ਤੇ ਫੁੱਟ ਤੋਂ ਹੋ ਕੇ ਤੁਹਾਨੂੰ ਪਤਾ ਹੀ ਹੈ, ਫਿਰ ਪੰਜ ਫੁੱਟ, ਫਿਰ ਦਸ ਫੁੱਟ, ਇਹ ਵੱਧਦਾ ਹੀ ਜਾਂਦਾ ਜੀ। ਫਿਰ ਇਹ ਬਹੁਤ ਦੂਰ ਤੱਕ ਮਾਰ ਕਰਦਾ। ਦੋ ਹਜ਼ਾਰ ਤੇਈ 'ਚ ਜਿਹੜਾ ਇੱਥੇ ਨੁਕਸਾਨ ਹੋਇਆ ਜੀ, ਮਕੋੜ ਸਾਹਿਬ ਤੋਂ ਦਾ ਪਾਣੀ ਫਤਿਹਾਬਾਦ ਤੱਕ ਪਹੁੰਚਿਆ ਸੀਗਾ ਜੀ। ਤੁਸੀਂ ਇੱਥੇ ਤਕਰੀਬਨ ਪੈਂਹਠ ਸੱਤਰ ਕਿਲੋਮੀਟਰ ਫਤਿਹਾਬਾਦ ਪੈ ਜਾਂਦਾ ਜੀ। ਉਹਦੇ ਵਿੱਚ ਕਿੰਨੇ ਪਿੰਡ ਨੇ ਜੀ, ਕਿੰਨੇ ਸ਼ਹਿਰ ਨੇ ਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀਗਾ ਜੀ।
ਜੀ ਬਿਲਕੁਲ, ਨਵਜੋਤ ਦਾ ਕਹਿਣਾ ਕਿ ਦੋ ਹਜ਼ਾਰ ਤੇਈ ਦੇ ਦੌਰਾਨ ਜਦੋਂ ਘੱਗਰ ਟੁੱਟਿਆ ਤਾਂ ਤਕਰੀਬਨ ਸੱਠ ਤੋਂ ਪੈਂਹਠ ਕਿਲੋਮੀਟਰ ਦੇ ਏਰੀਏ ਦੇ ਵਿੱਚ ਪਿੰਡਾਂ ਤੇ ਸ਼ਹਿਰਾਂ ਨੂੰ ਵੱਡਾ ਨੁਕਸਾਨ ਪਹੁੰਚਿਆ ਸੀ। ਉਸ ਦੇ ਵਿੱਚ ਮੂਣਕ ਸ਼ਹਿਰ ਵੀ ਆ। ਸਾਡੇ ਨਾਲ ਬਾਈ ਜੀ ਬੈਠੇ ਨੇ। ਮੈਂ ਕੀ ਨਾਮ ਹੈ ਸਰ?
ਮਦਨ ਸਿੰਘ। ਮੈਂ ਕਈ ਵਾਰੀ ਬੋਲ ਗਿਆ, ਇੱਥੇ ਪੁੱਛ ਲਏ।
ਸਰ, ਕੀ ਨਾਮ ਹੈ ਜੀ?
ਮਦਨ ਸਿੰਘ ਹੈ ਬਾਈ।
ਮਦਨ ਜੀ, ਜੇਕਰ ਗੱਲ ਕੀਤੀ ਹੈ ਨਰੇਗਾ ਮਜ਼ਦੂਰ ਲੱਗੇ ਨੇ, ਕੀ ਗੱਲਬਾਤ?
ਨਰੇਗਾ ਮਜ਼ਦੂਰ ਦਾ ਜੀ ਪਾਣੀ ਦੇ ਖਤਰੇ ਕਰਕੇ ਹੀ ਲਾਏ ਗਵਰਨਮੈਂਟ ਨੇ। ਸਰਕਾਰ ਆਏ ਤਾਂ ਚਲਾਈ ਜਾਂਦੀ ਹੈ ਕੰਮ ਮਾੜਾ ਮੋਟਾ, ਥੈਲੇ ਥੁੱਲੇ ਭਰਾਈ ਜਾਂਦੇ ਆ।
ਲੱਗਦਾ ਕਿ ਥੈਲਿਆਂ ਦੇ ਨਾਲ ਗੱਲ ਬਣ ਜੂਗੀ?
ਨਹੀਂ, ਥੈਲਿਆਂ ਨਾਲ ਤਾਂ ਚਲੋ ਐ ਆ ਵੀ ਮਾੜਾ ਮੋਟਾ ਆਸਰਾ ਬਣਿਆ ਰਹਿੰਦਾ ਥੋੜਾ ਬੜਾ। ਕੰਮ ਤਾਂ ਨਹੀਂ, ਸਥਾਈ ਹੱਲ ਤਾਂ ਨਹੀਂ ਹੈਗਾ ਇਹ। ਇਹਦਾ ਐ ਆ ਵੀ ਚਲੋ ਡੰਗ ਟਪਾਊ ਕੰਮ ਹੈਗਾ।
ਯਾਨੀ ਕਿ ਦਿਲ ਨੂੰ ਦਿਲਾਸਾ ਵੀ ਥੈਲੇ ਭਰੇ ਪਏ ਨੇ।
ਹੰਝੂ ਪੁੰਝਣ ਵਾਲੀ ਗੱਲ ਆ,
ਸਿਰਫ ਹੰਝੂ ਪੂੰਝਣ ਵਾਲੀ ਗੱਲ ਹੈ।
ਪੁੰਝਣ ਵਾਲੀ ਗੱਲ ਆ।
ਕਾਰਨ ਕੀ ਮੰਨਦੇ ਹੋ? ਕਿਉਂਕਿ ਲਗਾਤਾਰ ਇੱਕ ਅੱਧਾ ਸਾਲ ਛੱਡ ਕੇ ਸਾਲ ਦੋ ਸਾਲ ਬਾਅਦ ਇਹ ਟੁੱਟ ਜਾਂਦਾ।
ਇਹ ਜੀ ਸਾਡੀ ਪੈਂਹਠ ਸਾਲ ਛਿਆਹਠ ਸਾਲ ਦੀ ਉਮਰ ਹੋ ਗਈ, ਐਂ ਹੀ ਦੇਖਦੇ ਹਾਂ ਅਸੀਂ ਤਾਂ ਸ਼ੁਰੂ ਤੋਂ। ਕਦੇ ਟੁੱਟ ਗਿਆ ਫਿਰ ਬੰਨ ਲਿਆ, ਫਿਰ ਟੁੱਟ ਗਿਆ ਫਿਰ ਬੰਨ ਲਿਆ, ਐਂ ਹੀ ਚੱਲੀ ਜਾਂਦਾ ਕੰਮ। ਸਰਕਾਰਾਂ ਆ ਵੀ ਜਾਂਦੀਆਂ ਨੇ, ਫਾਇਦਾ ਵੀ ਕਰ ਦਿੰਦੀਆਂ ਨੇ। ਜਿਵੇਂ ਪਿਛਲੀ ਸਰਕਾਰ ਨੇ ਹੁਣ ਇਹ ਬੰਨ ਬਣਾਤਾ ਜਾਖਲ ਤੱਕ, ਟਰੈਕਟਰ ਲੰਘ ਜਾਂਦਾ ਦੋਵੇਂ ਪਾਸੇ। ਪਹਿਲਾਂ ਸਾਈਕਲ ਵੀ ਨਹੀਂ ਸੀ ਜਾਂਦਾ, ਹੁਣ ਟਰੈਕਟਰ ਤਾਂ ਲੰਘਦਾ। ਜੇ ਟੁੱਟਦਾ ਕਿਤੇ ਮਿੱਟੀ ਤਾਂ ਪਹੁੰਚ ਜਾਂਦੀ ਆ, ਪਹਿਲਾਂ ਕੁਝ ਵੀ ਨਹੀਂ ਸੀ ਪਹੁੰਚਦਾ। ਇਹ ਤਾਂ ਸਰਕਾਰ ਦਾ ਫਾਇਦਾ।
ਕਹਿੰਦੇ ਡਿਪਟੀ ਕਮਿਸ਼ਨਰ ਸੰਗਰੂਰ ਆ ਰਹੇ ਨੇ ਜਾਇਜ਼ਾ ਲੈਣ ਦੇ ਲਈ।
ਕੋਈ ਗੱਲ ਨਹੀਂ, ਆਣਗੇ ਤਾਂ ਫਿਰ ਠੀਕ ਹੈ। ਇਹ ਜ਼ਿਆਦਾ ਪੱਕਾ ਹੱਲ ਕਰਨ ਇਹਦਾ, ਫਿਰ ਆ ਜਾਣ ਜਾਇਜ਼ਾ ਲੈਣ, ਚੰਗੀ ਗੱਲ ਆ, ਵਧੀਆ ਗੱਲ ਆ। ਸਰਕਾਰ ਆਵੇ, ਸਾਡੀ ਗੱਲ ਸੈਂਟਰ 'ਚ ਪਹੁੰਚੇ। ਇਹ ਦਰਿਆ, ਇਹ ਛੋਟੀ ਮੋਟੀ ਨਦੀ ਤਾਂ ਹੈ ਨਹੀਂ। ਹਾਂਜੀ, ਤੁਸੀਂ ਦੇਖਿਆ ਪਿੱਛੇ ਜਦੋਂ ਟੁੱਟਿਆ ਇਹ ਕਿੰਨਾ ਰੂਪ ਧਾਰਦਾ ਏ। ਜਦੋਂ ਇਹ ਦੈਂਤ ਬਣ ਜਾਂਦਾ ਸਾਡੇ ਵਾਸਤੇ, ਦੈਂਤ ਦਾ ਰੂਪ ਧਾਰ ਲੈਂਦਾ ਇਹ ਤਾਂ।
ਡਰਾਵਣਾ ਹੋ ਜਾਂਦਾ,
ਦੈਂਤ ਆ ਸਾਡੇ ਵਾਸਤੇ, ਹਰ ਸਾਲ ਦੋ ਚਾਰ ਸਾਲ ਬਾਅਦ ਖਾ ਜਾਂਦਾ ਸਾਨੂੰ, ਫਿਰ ਫੁੱਟ ਫੱਟ ਕੇ ਮਾੜੇ ਮੋਟੇ ਹੁੰਦੇ ਆ, ਫਿਰ ਖਾ ਜਾਂਦਾ। ਇਹਦਾ ਅਸੀਂ ਤਾਂ ਬਸ ਮਰੇ ਚੱਕਰ 'ਚ ਹੀ ਰਹਿੰਦੇ ਆ। ਹਾਂਜੀ,
ਕੀ ਸਥਾਈ ਹੱਲ ਕੀ ਹੈ ਇਸ ਦਾ?
ਸਥਾਈ ਹੱਲ ਤਾਂ ਇਹਦਾ ਜੀ ਇਹੀ ਆ ਵੀ ਜਿਵੇਂ ਪਿੱਛੇ ਤਿੰਨ ਕਿੱਲੇ ਚੌੜਾ ਹੋ ਗਿਆ, ਅੱਗੇ ਪੁਲ ਤੋਂ ਅੱਗੇ ਤਿੰਨ ਕਿੱਲੇ ਹੋਰ ਚੌੜਾ ਹੋ ਜੇ ਜਾਖਲ ਤੱਕ, ਫਿਰ ਇਹ ਅੱਗੇ ਇਹਦੇ ਦੋ ਬਣ ਜਾਂਦੇ ਆ। ਇਹ ਫਿਰ ਇਹਨੀ ਮਾਰ ਨਹੀਂ ਕਰਦਾ। ਅੱਗੇ ਦੋ ਬਣਦੇ ਆ ਇਹਦੇ, ਇੱਕ ਨਹੀਂ ਰਹਿੰਦਾ ਫਿਰ। ਜਾਖਲ ਟੱਪ ਕੇ ਦੋ ਬਣ ਜਾਂਦੇ ਆ, ਫਿਰ ਪਾਣੀ ਵੰਡਿਆ ਜਾਂਦਾ ਇਹਦਾ। ਇੱਥੇ ਇਕੱਠਾ ਹੁੰਦਾ ਸਾਰਾ।
ਪ੍ਰਧਾਨ ਜੀ, ਪਿਛਲੀ ਵਾਰੀ ਦੇਖਿਆ ਸੀ ਜਦੋਂ ਪਾਣੀ ਆਇਆ ਸੀ, ਰਾਜਪਾਲ ਵੀ ਆਏ ਸੀ, ਪੰਜਾਬ ਦੇ ਜੋ ਰਾਜਪਾਲ ਸੀ, ਹਾਂ ਤੇਈ ਚ, ਉਦੋਂ ਰਾਜਪਾਲ ਸਾਹਿਬ ਵੀ ਆਏ ਸੀ ਜਾਇਜ਼ਾ ਲੈਣ ਦੇ ਲਈ।
ਹਾਂ
ਹਰਿਆਣੇ ਦੀ ਜੋ ਕੈਬਨਿਟ ਟੀਮ ਆ ਉਹ ਵੀ ਜਾਇਜ਼ਾ ਲੈਣ ਦੇ ਲਈ ਆਏ ਸੀ।
ਉਹ ਇਸ ਤਰ੍ਹਾਂ ਹੈ ਜੀ, ਹਰ ਪੰਜ ਉਹਦਾ ਪਾਣੀ ਹਰਿਆਣੇ ਦਾ ਹੀ ਹੈ ਪਿੱਛੋਂ, ਅੱਗੇ ਵਿਚਾਲੇ ਪੰਜਾਬ ਆ ਜਾਂਦਾ, ਅੱਗੇ ਫਿਰ ਹਰਿਆਣਾ ਆ ਜਾਂਦਾ ਜੀ। ਇਹ ਹਰਿਆਣੇ ਵਾਲੇ ਨੇ ਜੋ ਕਰਦੇ ਸੀ, ਚੰਦੂ ਮਾਜਰੇ ਦੀ ਸਰਕਾਰ ਸੀ ਉਦੋਂ, ਇਹ ਐਮਪੀ ਸੀਗੇ, ਤੇ ਉਹਨਾਂ ਨੇ ਕਰਿਆ ਸੀ ਇਹਦਾ ਮਸਲਾ ਜਿਹਾ ਹੱਲ। ਤੇ ਫਿਰ ਬਾਅਦ ਚ ਫਿਰ ਨੇ ਇੱਥੇ ਤੱਕ ਆ ਕੇ ਫਿਰ ਹਰਿਆਣੇ ਨੇ ਕਹਿੰਦੇ ਸਟੇ ਲੈ ਲਈ। ਪਤਾ ਨਹੀਂ ਉਹ ਸਟੇ ਕਿਵੇਂ ਦੀ ਲਈ ਆ, ਕਿੱਥੇ ਤੱਕ ਲਈ ਆ, ਸਾਨੂੰ ਇਹ ਨਹੀਂ ਪਤਾ। ਉਹਦੀ ਉਮਰ ਦਾ ਨਹੀਂ ਪਤਾ ਕਿੱਡੀ ਕੁ ਸਟੇ ਆ ਉਹ।
ਜੀ ਬਿਲਕੁਲ, ਪਿੰਡ ਵਾਸੀਆਂ ਦਾ ਕਹਿਣਾ ਕਿ ਸਾਡੇ ਪਿੰਡ ਦੇ ਲਈ ਇਹ ਦੈਂਤ ਆ, ਦਰਿਆ ਨਹੀਂ, ਪਰ ਜਦੋਂ ਵੀ ਦੈਂਤ ਆਪਣਾ ਰੂਪ ਦਿਖਾਉਂਦਾ ਤਾਂ ਪਿੰਡ ਵਾਸੀ ਮਜਬੂਰ ਹੋ ਕੇ ਕਈ ਪਿੰਡ ਛੱਡ ਜਾਂਦੇ ਨੇ ਅਤੇ ਕਈ ਲੋਕ ਘਰਾਂ ਦੀਆਂ ਛੱਤਾਂ ਉੱਤੇ ਚੜ੍ਹ ਜਾਂਦੇ ਨੇ। ਕੈਮਰਾਮੈਨ ਯਸ਼ਨ ਨਾਲ ਹਰਜੀਤ ਸਿੱਧੂ, Sanjha Tv, Sangrur.